Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਐਨਡੀਏ ਨੇ ਚੁਣਿਆ ਨਰਿੰਦਰ ਮੋਦੀ ਨੂੰ ਸੰਸਦੀ ਦਲ ਦਾ ਨੇਤਾ। ਕਿਸ਼ੋਰੀ ਲਾਲ ਨੇ ਕਿਹਾ, ਰਾਮ ਜੀ ਕਿਤੋਂ ਲੈ ਕੇ ਆਉਣ ਵਾਲੀ ਚੀਜ਼ ਨਹੀਂ। ਕੰਗਣਾ ਰਣੌਤ ਤੇ ਉਸ ਦੀ ਭੈਣ ਨੇ ਫੇਰ ਕਿਸਾਨਾਂ ਦੇ ਉੱਤੇ ਤੰਜ ਕੱਸਿਆ। ਸਿੱਧੂ ਨੂੰ ਸਾਈਡ ਦੇ ਉੱਤੇ ਕਰਕੇ ਡਿੰਪਾ ਨੂੰ ਅੰਮ੍ਰਿਤਸਰ ਪੂਰਬੀ ਦਾ ਇੰਚਾਰਜ ਲਾਇਆ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਹਾਰ ਦੇ ਕਾਰਨਾਂ ਦੀ ਪੜਤਾਲ ਕੀਤੀ। ਚਰਨਜੀਤ ਸਿੰਘ ਚੰਨੀ ਨੇ ਕਿਹਾ, ਆਪ ਦੀ ਡਰਾਮੇਬਾਜ਼ੀ ਖਤਮ ਹੋਈ। ਰਾਣਾ ਗੁਰਜੀਤ ਸਿੰਘ ਨੇ ਆਖਿਆ, ਜੇ ਸਾਨੂੰ ਟਿਕਟ ਮਿਲਦੀ ਤਾਂ ਡੇਢ ਲੱਖ ਵੋਟ ਨਾਲ ਜਿੱਤਦੇ। ਬੀਬੀ ਜਗੀਰ ਕੌਰ ਨੇ ਸੁਖਬੀਰ ਬਾਦਲ ਨੂੰ ਚੰਗੇ ਸਲਾਹਕਾਰ ਰੱਖਣ ਵਾਸਤੇ ਕਿਹਾ। ਤੇ ਆਖਰੀ ਖਬਰ, ਮਨਪ੍ਰੀਤ ਸਿੰਘ ਇਆਲੀ ਨੇ ਅਕਾਲੀ ਦਲ ਦੀਆਂ ਸਰਗਰਮੀਆਂ ਤੋਂ ਦੂਰੀ ਬਣਾਈ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਪਹਿਲਾਂ ਤਾਂ ਕੰਗਨਾ ਰਣੌਤ ਬਾਰੇ ਦੱਸੋ ਵੀ ਉਹ ਤੇ ਉਹਦੀ ਭੈਣ ਨੇ ਹੁਣ ਕਿਸਾਨਾਂ ਦੇ ਉੱਤੇ ਫੇਰ ਹਮਲੇ ਕੀਤੇ ਆ।
ਦੇਖੋ ਥਿੰਦ ਸਾਹਿਬ, ਗੱਲ ਇਹ ਜੀ ਕਿ ਕੰਗਣਾ ਰਣੌਤ ਦੇ ਨਾਲ ਜੋ ਹੋਇਆ, ਜੇ ਆਪਾਂ ਉਹਦੇ ਤੋਂ ਦੁੱਖ ਵੀ ਪ੍ਰਗਟਾ ਲਈਏ ਵੀ ਭਾਈ ਉਹਦੇ ਚਪੇੜ ਵੱਜੀ ਆ, ਤੇ ਇਹ ਚਲੋ ਅਸਹਿਮਤੀ ਨੂੰ ਇਵੇਂ ਨਹੀਂ ਪ੍ਰਗਟਾਉਣਾ ਚਾਹੀਦਾ, ਪਰ ਇਸ ਦੇ ਬਾਵਜੂਦ ਵੀ ਜਿਸ ਤਰੀਕੇ ਦੇ ਨਾਲ ਉਹ ਮੂੰਹ ਦੇ ਵਿੱਚੋਂ ਅੱਗ ਕੱਢ ਰਹੀ ਹੈ ਤਾਂ ਇਉਂ ਲੱਗਦਾ ਵੀ ਭਾਈ ਜਿਹੜੀ ਗੱਲ ਕਰਕੇ ਉਹਦੇ ਨਾਲ ਆਹ ਕੁਝ ਹੋਇਆ, ਉਸ ਤੋਂ ਬਾਅਦ ਵੀ ਉਹਦੇ ਵੱਲੋਂ ਉਹੀ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹੀ ਜਿਹੜੀ ਇੱਥੇ ਅੱਤਵਾਦੀ ਬਹੁਤ ਹੈ, ਇਹ ਖਾਲਿਸਤਾਨੀ ਲੋਕ ਹੈ, ਇਹਨਾਂ ਨੇ ਏਦਾਂ ਹੀ ਕਰਨਾ ਸੀ, ਇਹ ਕਿਸਾਨ ਅੰਦੋਲਨ ਦੇ ਵਿੱਚ ਵੀ ਏਦਾਂ ਸੀਗੇ। ਅੱਜ ਕੰਗਣਾ ਰਣੌਤ ਨੇ ਇੱਕ ਸਟੋਰੀ ਪਾਈ ਆ ਆਪਣੇ Instagram ਤੇ। ਪਹਿਲਾਂ ਉਹ ਇਹ ਗੱਲ ਕਹਿੰਦੀ ਕਿ ਬਾਲੀਵੁੱਡ ਆ ਜਿਹੜਾ ਉਹ ਮੇਰੇ ਹੱਕ ਦੇ ਵਿੱਚ ਨਹੀਂ ਬੋਲਿਆ, ਜਦੋਂ ਤੁਹਾਡੇ ਨਾਲ ਕਿਸੇ ਨਾਲ ਏਦਾਂ ਦਾ ਕੁਝ ਹੋਇਆ ਮੈਂ ਇਕੱਲੀ ਹੋਊਂਗੀ ਨਾਲ ਖੜਨ ਵਾਲੀ। ਹੁਣ ਰੌਲਾ ਇਹ ਹੈ ਜੀ, ਕੰਗਣਾ ਰਣੌਤ ਦੇ ਹੱਕ ਦੇ ਵਿੱਚ ਕੋਈ ਕਿਉਂ ਨਹੀਂ ਬੋਲਦਾ? ਪੌਣੇ ਬਾਲੀਵੁੱਡ ਦੇ ਨਾਲ ਉਹਦਾ ਪੰਗਾ ਚੱਲਦਾ। ਜਿਹੜਾ ਵੀ ਬੰਦਾ ਵੇਖ ਲੇਗਾ ਵੀ ਆਹ ਫਿਲਮੀ ਕਲਾਕਾਰ ਆ ਤੇ ਉਹਦੇ ਨਾਲ ਹੀ ਉਹਦਾ ਕੋਈ ਨਾ ਕੋਈ ਯੱਬਖਾਨਾ ਚੱਲਦਾ, ਇਸ ਕਰਕੇ ਉਹਦੇ ਹੱਕ ਦੇ ਵਿੱਚ ਕੋਈ ਨਹੀਂ ਬੋਲਿਆ ਵੀ ਅਸੀਂ ਕਲੇਸ਼ ਤੋਂ ਕੀ ਲੈਣਾ। ਦੂਜੀ ਗੱਲ ਇਹ ਆ ਵੀ ਕਿਸਾਨ ਅੰਦੋਲਨ ਦੇ ਮੌਕੇ ਜੋ ਜੋ ਕੁਝ ਉਹ ਬੋਲੀ ਤੇ ਅੱਜ ਫੇਰ ਉਹੀ ਗੱਲਾਂ ਕਰ ਰਹੀ ਹੈ। ਉਹ ਕਹਿੰਦੀ ਜੀ ਦੇਖੋ ਮੇਰੀ ਫਿਲਮ ਆ ਰਹੀ ਹੈ ਐਮਰਜੈਂਸੀ, ਆ ਮੇਰਾ ਖਿਆਲ ਵੀ ਅਗਲੇ ਦਿਨਾਂ ਦੇ ਵਿੱਚ ਹੀ ਆ ਜਾਣੀ ਆ। ਕਹਿੰਦੀ ਉਹਦੇ ਵਿੱਚ ਵੀ ਇੰਦਰਾ ਗਾਂਧੀ ਦੇ ਨੂੰ ਇੱਕ ਪ੍ਰਧਾਨ ਮੰਤਰੀ ਨੂੰ, ਔਰਤ ਨੂੰ ਉਹਦੇ ਗਨਮੈਨ ਆ ਜਿਹੜੇ ਉਹ ਮਾਰ ਦਿੰਦੇ ਆ, ਉਸੇ ਤਰੀਕੇ ਦੇ ਨਾਲ ਹੀ ਕਹਿੰਦੀ ਮੇਰੇ ਉੱਤੇ ਹਮਲਾ ਕੀਤਾ ਗਿਆ। ਇਹਦੀ ਭੈਣ ਹੈਗੀ ਜੀ ਰੰਗੋਲੀ ਚੰਦੇਲ, ਉਹਨੇ ਇਹ ਗੱਲ ਕਹੀ ਹੈ ਵੀ ਮੇਰੀ ਭੈਣ ਬਹੁਤ ਮਜ਼ਬੂਤ ਹੈ ਤੇ ਜਿਸ ਤਰੀਕੇ ਦੇ ਨਾਲ ਇੰਦਰਾ ਗਾਂਧੀ ਦੇ ਉੱਤੇ ਹਮਲਾ ਹੋਇਆ ਤੇ ਮੇਰੀ ਭੈਣ ਦੇ ਉੱਤੇ ਵੀ ਹਮਲੇ ਇਦਾਂ ਹੀ ਹੁੰਦੇ ਆ। ਤੇ ਖਾਲਿਸਤਾਨੀ ਲੋਕਾਂ ਦਾ ਹੀ ਇਕੱਠ ਸੀਗਾ ਉਹ ਕਿਸਾਨ ਅੰਦੋਲਨ, ਤੇ ਇਹਦੇ ਵਿੱਚ ਅੱਤਵਾਦੀ ਆ ਜਿਹੜੇ ਉਹ ਸੀਗੇ ਤੇ ਇਹ ਇਦਾਂ ਦੇ ਲੋਕ ਸੀਗੇ। ਮਤਲਬ ਇਹ ਆ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਦੋਵੇਂ ਭੈਣਾਂ ਮੂੰਹ ਦੇ ਵਿੱਚੋਂ ਉਹੀ ਸ਼ਬਦ ਫੇਰ ਕੱਢਦੀਆਂ। ਮਾੜੀ ਗੱਲ ਆ, ਉਹਨਾਂ ਨੂੰ ਸੋਚਣਾ ਵਿਚਾਰਨਾ ਬਣਦਾ। ਤੇ ਰਹੀ ਗੱਲ ਕੁਲਵਿੰਦਰ ਕੌਰ ਦੀ, ਕੁਲਵਿੰਦਰ ਕੌਰ ਜੀ ਨੇ ਕਿ ਚਪੇੜ ਮਾਰੀ ਹੈ, ਉਹਦਾ ਪਰਿਵਾਰ ਸਾਹਮਣੇ ਆਇਆ ਮੀਡੀਏ ਦੇ, ਉਹ ਕਹਿੰਦੇ ਦੇਖੋ ਜੀ ਸਾਨੂੰ ਆਪਦੀ ਧੀ ਦੇ ਉੱਤੇ ਕੋਈ ਇਤਰਾਜ਼ ਨਹੀਂ, ਮਾਣ ਆ, ਕਿਉਂਕਿ ਉਹਨੇ ਕਿਸਾਨੀ ਦੀ ਬਾਤ ਪਾਈ ਹੈ। ਦੂਜੀ ਗੱਲ ਇਹ ਹੈ ਜੀ, ਕੁਲਵਿੰਦਰ ਕੌਰ ਦੇ ਦੋ ਬੱਚੇ ਆ, ਕੁੜੀ ਹੈ, ਛੋਟਾ ਮੁੰਡਾ, ਸੁਲਤਾਨਪੁਰ ਲੋਧੀ ਯਾਨੀ ਕਿ ਕਪੂਰਥਲਾ ਖੇਤਰ ਦੀ ਰਹਿਣ ਵਾਲੀ ਹੈਗੀ ਹੈ। ਤਿੰਨ ਚਾਰ ਸਾਲ ਤੋਂ ਉਹ ਸੀ I S F ਦੇ ਵਿੱਚ ਇਹ ਚੰਡੀਗੜ੍ਹ ਦੇ ਵਿੱਚ ਡਿਊਟੀ ਦੇ ਉੱਤੇ ਤੈਨਾਤ ਹੈਗੀ। ਘਰ ਵਾਲਾ ਵੀ ਉਹਦਾ ਇਸੇ ਵਿਭਾਗ ਦੇ ਵਿੱਚ ਕੰਮ ਕਰਦਾ ਹੈਗਾ। ਉਸ ਤੋਂ ਅਗਲੀ ਗੱਲ ਇਹ ਹੈ ਵੀ ਕੁਲਵਿੰਦਰ ਕੌਰ ਨੂੰ ਸਸਪੈਂਡ ਕੀਤਾ ਗਿਆ ਤੇ ਉਹਦੇ ਉੱਤੇ ਹਾਲੇ ਤੱਕ ਜਿਹੜੀ ਕੋਈ ਕਾਰਵਾਈ ਕਿਹੋ ਜਿਹੀ ਹੋ ਰਹੀ ਹੈ ਥਾਣੇ ਦੇ ਵਿੱਚ, ਕਿਹੜੇ ਦੇ ਵਿੱਚ, ਇਹ ਤਾਂ ਨਹੀਂ ਪਤਾ ਲੱਗਿਆ, ਪਰ ਇੰਨੀ ਗੱਲ ਜ਼ਰੂਰ ਹੈ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਉਹਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਉਹਨੂੰ ਪੈਸੇ ਦੇਣ ਦਾ ਐਲਾਨ ਵੀ ਕੀਤਾ ਗਿਆ। ਸੋ ਲੋਕ ਕਿੰਨਾ ਕੁ ਸਮਾਂ ਨਾਲ ਖੜੇ ਰਹਿਣਗੇ ਇਹ ਵਕਤ ਬਿਆਨ ਕਰੂਗਾ। ਪਰ ਅੱਜ ਦੀ ਸਭ ਤੋਂ ਵੱਡੀ ਖਬਰ ਇਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ ਕੰਗਨਾ ਰਣੌਤ ਦੇ ਵੱਲੋਂ ਉਹੀ ਗੱਲਾਂ ਫੇਰ ਕੀਤੀਆਂ ਜਾ ਰਹੀਆਂ ਜਿਹੜੀਆਂ ਕਿਸਾਨ ਅੰਦੋਲਨ ਦੇ ਮੌਕੇ ਕਰ ਰਹੀ ਸੀ ਜੀ।
ਕੁਲਵਿੰਦਰ ਕੌਰ ਜੇਲ੍ਹ 'ਚ ਆ ਜਾਂ ਕਿ ਵੈਸੇ ਹੀ ਸਸਪੈਂਡ ਕੀਤਾ ਹੋਇਆ?
ਨਹੀਂ ਜੀ, ਸਸਪੈਂਡ ਕੀਤਾ ਤੇ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਜੀ।
ਹੂੰ ਹੂੰ ਸੋ ਦੂਸਰਾ ਜਿਹੜਾ ਐਨ ਡੀ ਏ ਨੇ ਚੁਣ ਲਿਆ ਮੋਦੀ ਨੂੰ ਆਪਣਾ ਲੀਡਰ ਕਾਕਸ ਦਾ?
ਹਾਂ ਬਿਲਕੁਲ ਜੀ, ਜਿਹੜੇ ਸਾਬਕਾ ਪ੍ਰਧਾਨ ਮੰਤਰੀ, ਮੈਂ ਸਾਬਕਾ ਤਾਂ ਕਹਿੰਦਾ ਜੀ, ਅਸਤੀਫਾ ਦਿੱਤਾ ਹੋਇਆ, ਰਾਸ਼ਟਰਪਤੀ ਨੇ ਮਨਜ਼ੂਰ ਕੀਤਾ ਹੋਇਆ, ਨੌ ਤਰੀਕ ਨੂੰ ਨਰਿੰਦਰ ਮੋਦੀ ਨੇ ਫਿਰ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਜਾਣਾ। ਤੇ ਵੱਡੀ ਗੱਲ ਇਹ ਹੈ ਜੀ ਕਿ ਅੱਜ ਸਾਰੇ ਹੀ ਐਨਡੀਏ ਦੇ ਨਾਲ ਸੰਬੰਧਿਤ ਜਿਹੜੇ ਹੈਗੇ ਆ ਸਿਆਸੀ ਧਿਰਾਂ ਵਾਲੇ ਆਗੂ, ਉਹਨਾਂ ਨੂੰ ਨਾਲ ਲੈ ਕੇ ਤੇ ਪ੍ਰਧਾਨ ਮੰਤਰੀ ਜਿਹੜੇ ਸਾਬਕਾ ਉਹ ਮਿਲੇ ਹੈਗੇ ਜੀ ਮੋਦੀ ਹੋਰੀ ਰਾਸ਼ਟਰਪਤੀ ਨੂੰ, ਤੇ ਸਰਕਾਰ ਬਣਾਉਣ ਦਾ ਦਾਅਵਾ ਇਹਨਾਂ ਨੇ ਪੇਸ਼ ਕਰ ਦਿੱਤਾ। ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਅੱਜ ਨਰਿੰਦਰ ਮੋਦੀ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਸਾਡਾ ਜਿਹੜਾ ਗੱਠਜੋੜ ਹੈ ਇਹ ਦੇਸ਼ ਦੀ ਤਰੱਕੀ ਦੇ ਲਈ ਲਾਮਿਸਾਲ ਜਿਹੜੀਆਂ ਉਹ ਪਰਫਾਰਮੈਂਸ ਦੇ ਲਈ ਇੱਕ ਬਹੁਤ ਵੱਡੀ ਉਦਾਹਰਨ ਸਾਬਤ ਹੋਊਗਾ। ਨਿਤੀਸ਼ ਕੁਮਾਰ ਨੇ ਅੱਜ ਗੋਡੀ ਹੱਥ ਵੀ ਲਾਉਣਾ ਚਾਹਿਆ ਨਰਿੰਦਰ ਮੋਦੀ ਦੇ, ਪਰ ਉਹਨਾਂ ਨੇ ਗੋਡੀ ਹੱਥ ਲਾਉਣ ਤੋਂ ਰੋਕ ਕੇ ਕਹਿੰਦੇ ਜੱਫੀ ਪਾ ਲਈ ਹੈ। ਉਸ ਤੋਂ ਅਗਲੀ ਗੱਲ ਹੈ ਵੀ ਇਸ ਗੱਠਜੋੜ ਦੇ ਵਿੱਚ ਹੁਣ ਸੌਦੇਬਾਜ਼ੀ ਵਾਲੀਆਂ ਗੱਲਾਂ, ਕਿਸੇ ਨੇ ਕਿਹਾ ਜੀ ਮਹਿਕਮੇ ਤਿੰਨ ਚਾਹੀਦੇ ਆ, ਕਿਸੇ ਨੇ ਕਿਹਾ ਸਾਡੇ ਮੰਤਰੀ ਦੋ ਚਾਹੀਦੇ ਆ, ਕਿਸੇ ਨੇ ਕਿਹਾ ਸਪੀਕਰ ਸਾਡਾ ਚਾਹੀਦਾ, ਕਿਸੇ ਨੇ ਕਿਹਾ ਰੱਖਿਆ ਵਿਭਾਗ ਸਾਡੇ ਕੋਲੇ ਹੋਵੇ, ਕਿਸੇ ਨੇ ਕਿਹਾ ਵਿੱਤ ਵਿਭਾਗ ਸਾਡੇ ਕੋਲੇ ਹੋਵੇ, ਕਿਸੇ ਨੇ ਕਿਹਾ ਰੇਲ ਮਹਿਕਮਾ ਸਾਡੇ ਕੋਲੇ ਹੋਵੇ, ਕਿਸੇ ਨੇ ਕਿਹਾ ਜੀ ਖੇਤੀਬਾੜੀ ਮਹਿਕਮਾ ਸਾਡੇ ਕੋਲੇ ਹੋਵੇ। ਇੱਦਾਂ ਦੀਆਂ ਗੱਲਾਂ ਚੱਲਦੀਆਂ। ਇੰਡੀਆ ਗੱਠਜੋੜ ਦੇ ਨੇਤਾ ਤੇ ਭਾਰਤ ਦੇ ਕੁਝ ਸਿਆਸੀ ਮਾਹਰ ਇਹ ਗੱਲ ਕਹਿੰਦੇ ਜੀ ਕਿ ਬਣ ਬਣ ਦੀ ਲੱਕੜੀ ਵਾਲੀ ਗੱਲ ਹੈ, ਇਹ ਲੰਮਾ ਸਮਾਂ ਗੱਠਜੋੜ ਚੱਲਣਾ ਨਹੀਂ, ਕਿਉਂਕਿ ਵੱਖ-ਵੱਖ ਮੁੱਦਿਆਂ ਦੇ ਉੱਤੇ ਇਹਨਾਂ ਪਾਰਟੀਆਂ ਦੀ ਸੋਚ ਵੱਖੋ ਵੱਖਰੀ ਹੈ। ਮਜਬੂਰੀ ਦੇ ਵਿੱਚ ਭਾਵੇਂ ਇਕੱਠੇ ਹੋ ਗਏ, ਪਰ ਉੱਦਾਂ ਇਹਨਾਂ ਨੇ ਇਕੱਠੇ ਰਹਿ ਨਹੀਂ ਸਕਣਾ। ਸੋ ਸਮਾਂ ਦੱਸੂਗਾ ਬਣਦਾ ਕੀ ਹੈ, ਪਰ ਨੌ ਤਰੀਕ ਨੂੰ ਯਾਨੀ ਕਿ ਪਰਸੋਂ ਭਾਰਤੀ ਸਮੇਂ ਮੁਤਾਬਕ ਸ਼ਾਮੀ ਛੇ ਵਜੇ ਦੇ ਕਰੀਬ ਕਰੀਬ ਤੇ ਨਰਿੰਦਰ ਮੋਦੀ ਹੋਰਾਂ ਨੇ ਇੱਕ ਵਾਰੀ ਫਿਰ ਪ੍ਰਧਾਨ ਮੰਤਰੀ ਬਣ ਜਾਣਾ ਜੀ।
ਤੇ ਫਿਰ ਹੁਣ ਨਿਤੀਸ਼ ਕੁਮਾਰ ਦੇ ਪ੍ਰਧਾਨ ਮੰਤਰੀ ਦੇ ਗੋਡੀ ਸੀਨੇ ਲੱਗਣ ਨਾਲ ਤੇ ਉਹ ਜਿਹੜੀ ਗੱਲ ਚੱਲ ਰਹੀ ਸੀ ਇੰਡੀਆ ਗੱਠਜੋੜ ਦੀ ਕਿ ਚੰਦਰ ਬਾਬੂ ਨਾਇਡੂ ਤੇ ਨਿਤੀਸ਼ ਆ ਜਾਣਗੇ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਨਹੀਂ ਬਣਨ ਦੇਣਾ, ਉਹ ਠੁੱਸ ਹੋ ਗਈ ਗੱਲ?
ਹਾਂ ਬਿਲਕੁਲ ਜੀ, ਉਹ ਠੁੱਸ ਹੋ ਗਈ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਬੜੀ ਸਾਫ਼ ਤੇ ਸਪਸ਼ਟ ਗੱਲ ਹੈ। ਇੱਕ ਵਾਰ ਸਰਕਾਰ ਐਨਡੀਏ ਦੀ ਹੀ ਬਣੂਗੀ, ਇਹ ਦੋ ਹਜ਼ਾਰ ਪਰਸੈਂਟ ਗੱਲ ਹੋ ਗਈ ਆ। ਇਹਦੇ ਵਿੱਚ ਇਹ ਨਹੀਂ ਜੀ ਕਿ ਕੱਲ੍ਹ ਨੂੰ ਹੁਣ ਇੰਡੀਆ ਗੱਠਜੋੜ ਨਾਇਡੂ ਨੂੰ ਤੇ ਨਿਤੀਸ਼ ਕੁਮਾਰ ਨੂੰ ਤੋੜ ਕੇ ਨਾਲ ਲਿਆਉਣਗੇ, ਕੋਈ ਹੋਰ ਭੰਨ ਘੜ ਕਰ ਲੈਣਗੇ। ਹਾਂ, ਉਸ ਤੋਂ ਬਾਅਦ ਕੁਝ ਹੋ ਜੇ, ਸਾਲ ਬਾਅਦ, ਦੋ ਸਾਲ ਬਾਅਦ, ਜਾਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਫਿਲਹਾਲ ਸਰਕਾਰ ਇਹਨਾਂ ਦੀ ਹੀ ਬਣੂਗੀ, ਯਾਨੀ ਕਿ ਐਨਡੀਏ ਦੀ।
ਕਿਸ਼ੋਰੀ ਲਾਲ ਨੇ ਕੀ ਕਿਹਾ?
ਕਿਸ਼ੋਰੀ ਲਾਲ ਨੇ ਬਹੁਤ ਵੱਡੀ ਗੱਲ ਕਹੀ ਜੀ। ਕਿਸ਼ੋਰੀ ਲਾਲ ਦੀ ਜਿਹੜੀ ਗੱਲ ਹੈ ਉਹ ਬੜੀ ਮਹੱਤਵਪੂਰਨ ਇਸ ਕਰਕੇ ਆ ਕਿਉਂਕਿ ਭਾਰਤ ਦੇ ਵਿੱਚ ਰਾਮ ਨਾਮ ਦੀ ਗੱਲ ਆ ਜਿਹੜੀ ਉਹ ਕਰ ਕਰਕੇ ਤੇ ਬੀਜੇਪੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਰਫਾਰਮੈਂਸ ਕੀਤੀ ਗਈ ਹੈ ਜਾਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਬੜੀ ਵੱਡੀ ਹੈਗੀ ਆ। ਹਾਲਾਂਕਿ ਰਾਮਚੰਦਰ ਜੀ ਦਾ ਸਤਿਕਾਰ, ਆਸਥਾ ਲੋਕਾਂ ਦੇ ਮਨ ਦੇ ਵਿੱਚ ਹੈ, ਸਾਰੇ ਧਰਮਾਂ ਦੇ ਪ੍ਰਤੀ ਬਹੁਤ ਸਾਰਾ ਸਤਿਕਾਰ ਆ, ਪਰ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਵੱਲੋਂ ਗੱਲਾਂ ਕੀਤੀਆਂ ਗਈਆਂ ਉਹ ਅਚੰਭਿਤ ਕਰਨ ਵਾਲੀਆਂ। ਜਿਹੜੇ ਕਿਸ਼ੋਰੀ ਲਾਲ ਆ ਉਹਨਾਂ ਨੇ ਅਮੇਠੀ ਤੋਂ ਐਤਕੀ ਸਮ੍ਰਿਤੀ ਇਰਾਨੀ ਨੂੰ ਵੱਡੀ ਗਿਣਤੀ ਦੇ ਵਿੱਚ ਵੋਟਾਂ ਦੇ ਫਰਕ ਨਾਲ ਹਰਾਇਆ। ਪਿਛਲੀ ਵਾਰੀ ਸਮ੍ਰਿਤੀ ਇਰਾਨੀ ਨੇ ਇਸੇ ਸੀਟ ਤੋਂ ਰਾਹੁਲ ਗਾਂਧੀ ਨੂੰ ਹਰਾਇਆ ਸੀ। ਕਾਂਗਰਸੀ ਇਹ ਗੱਲ ਕਹਿੰਦੇ ਜੀ ਕਿ ਕਿਸ਼ੋਰੀ ਲਾਲ ਨੇ ਐਤਕੀ ਬਦਲਾ ਲੈ ਲਿਆ ਰਾਹੁਲ ਗਾਂਧੀ ਵਾਲਾ। ਉਸ ਤੋਂ ਅਗਲੀ ਗੱਲ ਇਹ ਜੀ ਕਿ ਅੱਜ ਕਿਸ਼ੋਰੀ ਲਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ। ਉਹ ਕਹਿੰਦੇ ਜੀ ਅਸੀਂ ਕਿਸੇ ਪਾਰਟੀ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਚੋਣ ਨਹੀਂ ਲੜੀ, ਅਸੀਂ ਇੱਕ ਵਿਚਾਰਧਾਰਾ ਦੇ, ਅਸੀਂ ਇੱਕ ਸੋਚ ਦੇ ਖਿਲਾਫ ਚੋਣ ਲੜੀ ਆ। ਤੇ ਦੂਜੀ ਮਹੱਤਵਪੂਰਨ ਗੱਲ ਉਹਨਾਂ ਨੇ ਕਹੀ ਹੈ ਵੀ ਰਾਮ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏ ਹੈ। ਤੇ ਉਹ ਤਾਂ ਇੱਕੋ ਗੱਲ ਕਰੀ ਜਾਂਦੇ ਸੀ, ਪਰ ਰਾਮ ਜੀ ਕਿਤੋਂ ਲਿਆਉਣ ਵਾਲੀ ਚੀਜ਼ ਥੋੜੀ ਆ, ਉਹ ਤਾਂ ਸਾਡੇ ਦਿਲ ਦੇ ਵਿੱਚ ਵਸਦੇ ਤੇ ਇਹ ਵੋਟਾਂ ਦੇ ਵਿੱਚ ਵਰਤਦੇ ਸੀਗੇ ਜੀ।
ਅੱਛਾ, ਸਿੱਧੂ ਨੂੰ ਪਾਸੇ ਕਰਕੇ ਡਿੰਪੇ ਨੂੰ ਹੁਣ ਕੀ ਕੀ ਅਥਾਰਟੀ ਦਿੱਤੀ ਗਈ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਨਵਜੋਤ ਸਿੰਘ ਸਿੱਧੂ ਆ ਜਿਹੜੇ ਉਹ ਪੰਜਾਬ ਦੀ ਸਿਆਸਤ ਤੋਂ ਬਿਲਕੁਲ ਪਰੇ ਆ, ਜਾਂ ਕਹਿ ਦਈਏ ਅਲੱਗ ਥਲੱਗ ਆ, ਜਾਂ ਕਹਿ ਦਈਏ ਵੀ ਬਿਲਕੁਲ ਇਉਂ ਲੱਗਦਾ ਝੌਲਾ ਪੈਂਦਾ ਵੀ ਜਿਵੇਂ ਉਹ ਸੇਵਾ ਮੁਕਤ ਹੋ ਗਏ ਹੁੰਦੇ ਕਾਂਗਰਸ ਦੀ ਹਰ ਗੱਲ ਤੋਂ। ਐਤਕੀ ਉਹਨਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਨਾ ਕੋਈ ਚੰਗਾ ਨਾ ਮੰਦਾ ਬਿਆਨ, ਨਾ ਕੋਈ ਪ੍ਰਚਾਰ ਦੀ ਗੱਲ, ਨਾ ਚੋਣ ਦੇ ਵਿੱਚ ਆਉਣ ਦੀ ਗੱਲ, ਨਾ ਕਿਸੇ ਰੈਲੀ 'ਚ ਗੱਲ, ਨਾ ਕਿਸੇ ਇਕੱਠ ਦੇ ਵਿੱਚ ਗੱਲ, ਨਾ ਕੋਈ ਚੰਗਾ ਨਾ ਮੰਦਾ, ਕੁਝ ਨਹੀਂ ਕਿਹਾ, ਕਿਉਂਕਿ ਉਹ ਐਤਕੀ ਆਪਦਾ ਬਿਜ਼ੀ ਰਹੇ ਆ ਇੱਥੇ ਆਪਾਂ ਜਾਣਦੇ ਕਿ ਉਹ ਜਿਹੜਾ ਆਈ ਪੀ ਐਲ ਦੀ ਕਮੈਂਟਰੀ ਦੇ ਵਿੱਚ। ਤੇ ਹੁਣ ਪਤਾ ਲੱਗਾ ਜੀ ਕਿ ਅੱਜ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਹਲਕਾ ਇੰਚਾਰਜ ਬਣਾ ਦਿੱਤਾ ਗਿਆ ਅੰਮ੍ਰਿਤਸਰ ਪੂਰਬੀ ਤੋਂ, ਜਿਹੜਾ ਇਹਨਾਂ ਦਾ ਖੇਤਰ ਹੈ ਜਿੱਥੋਂ ਵਿਧਾਇਕ ਰਹੇ ਆ, ਜਿਹਦੇ ਕਰਕੇ ਮੰਤਰੀ ਵੀ ਰਹੇ ਆ। ਨਵਜੋਤ ਸਿੰਘ ਸਿੱਧੂ ਦੀ ਥਾਂ ਦੇ ਉੱਤੇ ਜਸਵੀਰ ਸਿੰਘ ਡਿੰਪਾ ਨੂੰ ਇਹਨਾਂ ਦੇ ਖੇਤਰ ਦਾ ਇੰਚਾਰਜ ਲਾ ਦਿੱਤਾ ਗਿਆ। ਸੋ ਮਤਲਬ ਇਹ ਜੀ ਕਿ ਨਵਜੋਤ ਸਿੰਘ ਸਿੱਧੂ ਜਾਂ ਤਾਂ ਮਨ ਬਣਾ ਚੁੱਕੇ ਵੀ ਭਾਈ ਹੁਣ ਮੈਂ ਕਾਂਗਰਸ ਤੋਂ ਵੀ ਤੇ ਸਿਆਸਤ ਤੋਂ ਦੂਰ ਰਹਿਣਾ, ਤੇ ਜਾਂ ਕੋਈ ਉਹਨਾਂ ਦਾ ਹੋਰ ਭਵਿੱਖ ਮੰਨਦੇ ਹੋਵਾਂਗੇ ਆਪਾਂ, ਵਕਤ ਦੱਸੂਗਾ ਕੀ ਬਣਦਾ, ਪਰ ਫਿਲਹਾਲ ਉਹਨਾਂ ਦੇ ਖੇਤਰ ਦੇ ਵਿੱਚ ਡਿੰਪਾ ਹੋਰਾਂ ਨੂੰ ਇੰਚਾਰਜ ਲਾ ਦਿੱਤਾ ਗਿਆ ਜੀ।
ਤੇ ਆਮ ਆਦਮੀ ਪਾਰਟੀ ਨੇ ਜਦੋਂ ਆਪਣੇ ਹਾਰ ਦੇ ਕਾਰਨਾਂ ਦੀ ਪੜਚੋਲ ਕੀਤੀ ਹੈ ਤਾਂ ਕੀ ਨਿਕਲਿਆ ਉਸ ਚੋਂ?
ਦੇਖੋ ਜੀ, ਹਾਰ ਦੇ ਕਾਰਨਾਂ ਦੀ ਪੜਚੋਲ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਦਿੱਲੀੋਂ ਆਈ ਟੀਮ ਦੇ ਵੱਲੋਂ ਵੀ ਹਾਰ ਦੇ ਕਾਰਨਾਂ ਦੀ ਪੜਤਾਲ ਕੀਤੀ ਗਈ ਹੈ। ਮੰਤਰੀ ਸਾਹਿਬਾਨ ਦੇ ਨਾਲ, ਵਿਧਾਇਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਪੁੱਛਿਆ ਜਾ ਰਿਹਾ ਵੀ ਭਾਈ ਤੁਹਾਡੇ ਖੇਤਰ ਦੀਆਂ ਸਮੱਸਿਆਵਾਂ ਕੀ ਹੈ, ਲੋਕਾਂ ਦੇ ਵਿੱਚ ਵਿਚਰਨ ਦੀ ਸਮੱਸਿਆ ਕੀ ਹੈ, ਵੋਟਾਂ ਘਟੀਆਂ ਕਿਉਂ ਆ ਚੁਰੰਜਾ ਤੋਂ ਵੱਧ ਵਿਧਾਨ ਸਭਾ ਹਲਕਿਆਂ ਦੇ ਵਿੱਚ, ਵਜ੍ਹਾ ਕੀ ਹੋਈ? ਮੈਨੂੰ ਇਹ ਲੱਗਦਾ ਨਿੱਜੀ ਤੌਰ ਦੇ ਉੱਤੇ ਵੀ ਦੇਖੋ, ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਸੱਥਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਭਾਵੇਂ ਦਿੱਲੀ ਦੀ ਟੀਮ ਹੋਵੇ ਭਾਵੇਂ ਪੰਜਾਬ ਦੀ ਹੋਵੇ, ਕੋਈ ਪੜਤਾਲ ਕਰਨ ਵਾਲੀ, ਸਮੀਖਿਆ ਕਰਨ ਵਾਲੀ, ਉਹ ਪੰਜਾਬ ਦੀ ਕਿਸੇ ਵੀ ਸੱਥ ਦੇ ਵਿੱਚ ਚਲੇ ਜਾਣ ਤੇ ਲੋਕਾਂ ਨੇ ਅੱਧੇ ਘੰਟੇ ਦੇ ਵਿੱਚ ਹੀ ਦੱਸ ਦੇਣਾ ਵੀ ਭਾਈ ਕਾਰਨ ਕਿਹੜੇ ਕਿਹੜੇ ਆ।
ਅਗਲੀ ਗੱਲ ਇਹ ਜੀ ਕਿ ਦੇਖੋ, ਦਿੱਲੀ ਦੇ ਵਿੱਚ ਤਾਂ ਸੱਤੇ ਸੀਟਾਂ ਆਪ ਹਾਰ ਹਾਰ ਗਈ ਪਾਰਟੀ, ਹੁਣ ਉਹਦੀ ਪੜਤਾਲ ਕਰਨ ਦੇ ਲਈ ਕਿਹੜੇ ਸੂਬੇ ਚੋਂ ਟੀਮ ਜਾਊਗੀ? ਸੋ ਇਹ ਹੈ ਜੀ ਕਿ ਆਮ ਆਦਮੀ ਪਾਰਟੀ ਲਈ ਚੁਣੌਤੀ ਬਹੁਤ ਵੱਡੀ ਆ, ਕਿਉਂਕਿ ਆਉਂਦੇ ਸਮੇਂ ਦੇ ਵਿੱਚ ਪੰਚਾਇਤੀ ਚੋਣਾਂ ਵੀ ਹੋਣੀਆਂ। ਪੰਚਾਇਤਾਂ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਭੰਗ ਆ, ਹੁਣ ਅਧਿਕਾਰੀ ਪਿੰਡਾਂ ਦਾ ਕੰਮ ਦੇਖਦੇ ਆ। ਉਸ ਤੋਂ ਬਾਅਦ ਨਗਰ ਨਿਗਮ ਦੀਆਂ ਚੋਣਾਂ ਵੀ ਹੋਣੀਆਂ। ਫਿਰ ਪੰਜਾਬ ਦੇ ਵਿੱਚ ਪੰਜ ਜਿਹੜੇ ਹਲਕੇ ਖਾਲੀ ਹੋਏ ਵਿਧਾਨ ਸਭਾ ਦੇ, ਤੇ ਉੱਥੇ ਜ਼ਿਮਨੀ ਚੋਣ ਵੀ ਹੋਣੀ ਆ। ਸੋ ਆਮ ਆਦਮੀ ਪਾਰਟੀ ਮੰਤਰੀ ਮੰਡਲ ਦੇ ਵਿੱਚ ਬਦਲਾਅ ਛੇਤੀ ਕਰੂਗੀ। ਕਹਿੰਦੇ ਵੀ ਕੁਝ ਕੁ ਦੀ ਛੁੱਟੀ ਦੀ ਸੰਭਾਵਨਾ ਵੀ ਹੈਗੀ ਆ। ਕਹਿੰਦੇ ਵੀ ਪੈਰਾਂ ਸਿਰ ਹੋਣ ਦੇ ਲਈ ਫਿਰ ਹੰਭਲਾ ਮਾਰੂਗੀ।
ਤੇ ਬਾਕੀ ਰਾਣਾ ਗੁਰਜੀਤ ਕੀ ਕਹਿ ਰਿਹਾ ਕਿ ਸਾਨੂੰ ਟਿਕਟ ਨਹੀਂ ਮਿਲੀ, ਵਰਨਾ ਅਸੀਂ ਕੋਈ ਕ੍ਰਿਸ਼ਮਾ ਦਿਖਾਉਣਾ ਸੀ।
ਹਾਂ ਬਿਲਕੁਲ ਜੀ, ਰਾਣਾ ਗੁਰਜੀਤ ਸਿੰਘ ਸਾਬਕਾ ਐਮਪੀ ਵੀ ਆ, ਵਰਤਮਾਨ ਵਿਧਾਇਕ ਆ, ਸਾਬਕਾ ਮੰਤਰੀ ਵੀ ਆ, ਬਹੁਤ ਸਾਰੇ ਅਹੁਦਿਆਂ ਤੇ ਰਹੇ ਆ। ਤੇ ਰਾਣਾ ਗੁਰਜੀਤ ਸਿੰਘ ਨੇ ਅੱਜ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ, ਅਸੀਂ ਟਿਕਟ ਮੰਗੀ ਸੀ ਪਾਰਟੀ ਤੋਂ, ਪਾਰਟੀ ਨੇ ਦਿੱਤੀ ਨਹੀਂ ਟਿਕਟ, ਚਲੋ ਇਹ ਉਹਨਾਂ ਦੀ ਮਰਜ਼ੀ ਆ। ਉਹ ਕਹਿੰਦੇ ਵੀ ਅਨੰਦਪੁਰ ਸਾਹਿਬ ਤੋਂ ਵੀ ਟਿਕਟ ਮੰਗੀ ਸੀ, ਹੋਰ ਵੀ ਥਾਵਾਂ ਤੋਂ, ਤੇ ਉਹ ਕਹਿੰਦੇ ਜੀ ਦੋ ਟੁੱਕ ਗੱਲ ਆ ਸਾਡੀ, ਜੇ ਕਿਤੇ ਸਾਨੂੰ ਟਿਕਟ ਮਿਲੀ ਹੁੰਦੀ ਅਨੰਦਪੁਰ ਸਾਹਿਬ ਤੋਂ, ਉਹ ਕਹਿੰਦੇ ਜੀ ਅਸੀਂ ਘੱਟੋ ਘੱਟ ਘੱਟੋ ਘੱਟ ਅਸੀਂ ਡੇਢ ਲੱਖ ਵੋਟ ਦੇ ਫਰਕ ਦੇ ਨਾਲ ਇਹ ਸੀਟ ਕੱਢ ਕੇ ਦਿਖਾਉਂਦੇ। ਸੋ ਅਸਲ ਦੇ ਵਿੱਚ ਚਾਰ ਵਾਰ ਇਹਨਾਂ ਦੇ ਸੁਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਹੋਰਾਂ ਦੇ ਵੱਲੋਂ, ਜਿਹੜੇ ਕਿ ਆਜ਼ਾਦ ਵਿਧਾਇਕ ਆ ਸੁਲਤਾਨਪੁਰ ਲੋਧੀ ਤੋਂ, ਉਹਨਾਂ ਨੇ ਪਾਰਟੀ ਦੀ ਟਿਕਟ ਮੰਗੀ ਸੀ, ਉਹ ਮਿਲੀ ਨਹੀਂ ਸੀ, ਇਸ ਕਰਕੇ ਰਾਣਾ ਗੁਰਜੀਤ ਸਿੰਘ ਨੇ ਇਹ ਗੱਲਾਂ ਕਹੀਆਂ ਜੀ।
ਹੂੰ ਹੂੰ ਤੇ ਬੀਬੀ ਜਗੀਰ ਕੌਰ ਨੂੰ ਮੌਕਾ ਮਿਲ ਗਿਆ ਸੁਖਬੀਰ ਸਿੰਘ ਨੂੰ ਥੋੜ੍ਹਾ ਜਿਹਾ ਤੰਜ਼ ਮਾਰਨ ਦਾ ਕਿ ਤੁਸੀਂ ਐਡਵਾਈਜ਼ਰ ਠੀਕ ਨਹੀਂ ਰੱਖੇ ਹੋਏ।
ਹਾਂ ਬਿਲਕੁਲ ਜੀ, ਇਸ ਵੇਲੇ ਨਾ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ ਪਈ ਆ। ਅਕਾਲੀ ਦਲ ਦੀ ਪਤਲੀ ਹਾਲਤ ਦਾ ਸਭ ਤੋਂ ਵੱਡਾ ਨਮੂਨਾ ਤਾਂ ਇਹ ਹੈ ਜੀ ਕਿ ਐਤਕੀ ਦਸ ਲੋਕ ਸਭਾ ਹਲਕਿਆਂ ਤੋਂ ਜ਼ਮਾਨਤ ਜ਼ਬਤ ਹੋ ਗਈ। ਬੀਜੇਪੀ ਦੀ ਵੋਟ ਆ ਜਿਹੜੀ ਉਹ ਅਠਾਰਾਂ ਪੁਆਇੰਟ ਕੁਝ ਪਰਸੈਂਟ ਪਈ ਆ ਤੇ ਅਕਾਲੀ ਦਲ ਨੂੰ ਤੇਰਾਂ ਪੁਆਇੰਟ ਕੁਝ ਪਰਸੈਂਟ ਪਈ ਆ। ਪੰਜ ਪਰਸੈਂਟ ਲਗਭਗ ਪੌਣੇ ਪੰਜ ਪੰਜ ਪਰਸੈਂਟ ਵੋਟ ਆ ਜਿਹੜੀ ਉਹ ਵਧੀ ਆ ਬੀਜੇਪੀ ਦੀ, ਤੇ ਅਕਾਲੀ ਦਲ ਆ ਜਿਹੜੀ ਉਹ ਬਿਲਕੁਲ ਪਛੜ ਕੇ ਪਾਰਟੀ ਰਹਿ ਗਈ ਆ। ਸੌ ਸਾਲ ਤੋਂ ਪੁਰਾਣੀ ਪਾਰਟੀ ਹੋਵੇ, ਵਿਧਾਨ ਸਭਾ 'ਚ ਸਿਰਫ ਤਿੰਨ ਮੈਂਬਰ ਹੋਣ। ਸੌ ਸਾਲ ਤੋਂ ਪੁਰਾਣੀ ਪਾਰਟੀ ਹੋਵੇ, ਲੋਕ ਸਭਾ 'ਚ ਸਿਰਫ ਇੱਕ ਮੈਂਬਰ ਹੋਵੇ, ਉਹ ਵੀ ਘਰ ਦਾ। ਸੋ ਇਸ ਕਰਕੇ ਬਹੁਤ ਸਾਰੇ ਨੇਤਾ ਉਕਤਾਏ ਪਏ ਆ ਵੀ ਪਾਰਟੀ ਕੋਈ ਵੱਡਾ ਫੈਸਲਾ ਕਰੇ, ਕਿਸੇ ਵੀ ਰੂਪ 'ਚ ਲਵੇ, ਪੈਰਾਂ ਸਿਰ ਹੋਵੇ। ਜਦੋਂ ਤੋਂ ਆਪਾਂ ਪੈਦਾ ਹੋਏ ਤੇ ਸੰਭਲੇ ਆ, ਮੈਂ ਤਾਂ ਵੀਹ ਪੱਚੀ ਨਾਂ ਉਹੀ ਸੁਣੀ ਜਾਂਦਾ ਵੀ ਉਹੀ ਵਿਧਾਨ ਸਭਾ ਦੀ ਚੋਣ ਲੜ ਲੈਂਦੇ, ਉਹੀ ਲੋਕ ਸਭਾ ਦੀ ਲੜ ਲੈਂਦੇ ਆ, ਉਹੀ ਕੋਰ ਕਮੇਟੀ ਦੀ ਮੈਂਬਰ ਹੁੰਦੇ ਆ, ਉਹੀ ਹਾਰ ਤੋਂ ਬਾਅਦ ਕਾਰਨਾਂ ਦੀ ਪੜਤਾਲ ਕਰਦੇ ਆ, ਉਹੀ ਕੋਈ ਹੋਰ ਕਿਤੇ ਵਫਦ ਬਣ ਕੇ ਕਿਤੇ ਚਲੇ ਜਾਂਦੇ ਆ, ਉਹੀ ਨਾਂ ਵਾਰ-ਵਾਰ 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 ਰਿਪੀਟ ਹੋਈ ਜਾਂਦੇ, ਵੀ ਜਿਵੇਂ ਅਕਾਲੀ ਦਲ ਦੇ ਵਿੱਚ ਨੇਤਾਵਾਂ ਦਾ ਕਾਲ ਪੈ ਗਿਆ ਹੁੰਦਾ, ਇਉਂ ਲੱਗਦਾ। ਅੱਜ ਬੀਬੀ ਜਗੀਰ ਕੌਰ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਸੁਖਬੀਰ ਸਿੰਘ ਬਾਦਲ ਨੂੰ ਚੰਗੇ ਸਲਾਹਕਾਰ ਰੱਖਣੇ ਚਾਹੀਦੇ ਆ। ਬਿਲਕੁਲ ਚੋਣਾਂ ਸਿਰ ਦੇ ਉੱਤੇ ਹੋਣ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਕੱਢ ਦੇਣਾ, ਇਹਦੇ ਕਰਕੇ ਪਾਰਟੀ ਦਾ ਨੁਕਸਾਨ ਬਹੁਤ ਹੋਇਆ। ਉਹ ਕਹਿੰਦੇ ਵੀ ਚੋਣਾਂ ਸਿਰ ਦੇ ਉੱਤੇ ਹੋਣ ਤੇ ਢੀਂਡਸਾ ਪਰਿਵਾਰ ਨੂੰ ਨਾਲ ਤੋਰ ਕੇ ਰਲੇਵਾਂ ਕਰਕੇ ਉਹਨਾਂ ਦੀ ਪਾਰਟੀ ਦਾ ਤੇ ਫਿਰ ਸੰਗਰੂਰ ਤੋਂ ਟਿਕਟ ਨਾ ਦੇਣੀ, ਇਹਦੇ ਕਰਕੇ ਵੀ ਪਾਰਟੀ ਦਾ ਨੁਕਸਾਨ ਹੋਇਆ। ਉਹ ਕਹਿੰਦੇ ਵੀ ਬਾਦਲ ਸਾਹਿਬ ਨੂੰ ਕੋਈ ਚੰਗੇ ਸਲਾਹਕਾਰ ਰੱਖਣੇ ਚਾਹੀਦੇ ਆ ਜੀ।
ਤੇ ਮਨਪ੍ਰੀਤ ਸਿੰਘ ਇਆਲੀ ਬਹੁਤ ਰਿਸਪੈਕਟਡ ਐਮ ਐਲ ਏ ਨੇ ਵਿਧਾਨ ਸਭਾ ਦੇ ਵਿੱਚ, ਭਾਵੇਂ ਉਹ ਅਕਾਲੀ ਟਿਕਟ ਤੋਂ ਜਿੱਤੇ ਨੇ, ਲੇਕਿਨ ਉਹ ਅਕਾਲੀਆਂ ਨਾਲ ਬਹੁਤਾ ਗੂੜਾ ਸੰਬੰਧ ਨਹੀਂ ਰੱਖ ਰਹੇ, ਛੱਡ ਵੀ ਨਹੀਂ ਰਹੇ ਪਾਰਟੀ ਉਹ।
ਦੇਖੋ, ਜਿਸ ਤਰੀਕੇ ਦੇ ਨਾਲ ਨਾ ਜੀ ਕਾਂਗਰਸ ਦੇ ਜਿਹੜੇ ਐਤਕੀ ਮੈਂਬਰ ਪਾਰਲੀਮੈਂਟ ਬਣੇ ਸ਼ੇਰ ਸਿੰਘ ਘੁਬਾਇਆ, ਉਹ ਕਾਂਗਰਸ ਜਿਹੜੇ ਫਿਰੋਜ਼ਪੁਰ ਤੋਂ, ਉਹ ਬੜੀ ਸਪਸ਼ਟ ਗੱਲ ਆ ਵੀ ਉਹ ਕਾਂਗਰਸ ਕਰਕੇ ਨਹੀਂ, ਉਹ ਆਪਣੇ ਬਲਬੂਤੇ ਤੇ ਬਣੇ ਆ। ਕਾਂਗਰਸ ਨੇ ਤਾਂ ਬਿਲਕੁਲ ਅਖੀਰ ਤੇ ਟਿਕਟ ਦਿੱਤੀ ਆ, ਕਾਂਗਰਸ ਦਾ ਉੱਥੇ ਵਜੂਦ ਕੋਈ ਨਹੀਂ ਰਿਹਾ ਸੀਗਾ, ਪਰ ਉਹ ਜਿਵੇਂ ਆਪਣੇ ਦਮ ਤੇ ਜਿੱਤੇ ਆ, ਉਵੇਂ ਹੀ ਦਾਖਾ ਖੇਤਰ ਤੋਂ ਮਨਪ੍ਰੀਤ ਸਿੰਘ ਇਆਲੀ ਹੋਰੀ ਆਪਣੇ ਦਮ ਤੇ ਜਿੱਤਦੇ ਆ। ਕਈ ਬੰਦੇ ਹੁੰਦੇ ਵੀ ਜਿਹੜੇ ਪਾਰਟੀ ਕਰਕੇ ਨਹੀਂ, ਜਿਵੇਂ ਡਾਕਟਰ ਸੁੱਖੀ ਆ, ਉਹ ਡਾਕਟਰ ਸੁੱਖੀ ਅਕਾਲੀ ਦਲ ਦੇ ਵਿਧਾਇਕ ਆ, ਉਹ ਮੈਂ ਦਾਅਵੇ ਨਾਲ ਗੱਲ ਕਹਿਣਾ ਵੀ ਉਹ ਆਪਣੇ ਚੰਗੇ ਕੰਮਾਂ ਦੇ ਕਰਕੇ ਉਹ ਜਿੱਤਦੇ ਆ, ਨਾ ਕਿ ਪਾਰਟੀ ਵਿਸ਼ੇਸ਼ ਦੇ ਕਰਕੇ। ਸੋ ਮਨਪ੍ਰੀਤ ਸਿੰਘ ਇਆਲੀ ਦੇ ਵੱਲੋਂ ਅੱਜ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਗਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿੰਨੀ ਦੇਰ ਤੱਕ ਝੁੰਦਾ ਕਮੇਟੀ ਜਿਹੜੀ ਕਿ ਹਾਰ ਦੇ ਕਾਰਨਾਂ ਦੀ ਪੜਤਾਲ ਕਰਨ ਦੇ ਲਈ ਬਣਾਈ ਗਈ ਸੀ, ਉਹਨਾਂ ਰਿਪੋਰਟ ਵੀ ਦਿੱਤੀ ਸੀ, ਉਹ ਲਾਗੂ ਨਹੀਂ ਹੁੰਦੀ, ਉਨੀ ਦੇਰ ਤੱਕ ਉਹ ਕਹਿੰਦੇ ਜੀ ਕਿ ਮੈਂ ਸਰਗਰਮ ਰਾਜਨੀਤੀ ਤੋਂ, ਅਕਾਲੀ ਦਲ ਦੀ ਰਾਜਨੀਤੀ ਤੋਂ ਕਿਨਾਰਾ ਕਸ਼ੀ ਕਰਕੇ ਰਹਿਣਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਦੇਖੋ ਪੰਜਾਬ ਦੇ ਵਿੱਚ ਕੀ ਮਸਲੇ ਬਣੇ ਆ, ਪਾਣੀਆਂ ਦਾ ਮਸਲਾ ਹੋਵੇ, ਪੰਥ ਦਾ ਮਸਲਾ ਹੋਵੇ, ਪੰਜਾਬ ਦੇ ਕਿੰਨੇ ਭਖਦੇ ਮੁੱਦੇ ਆ, ਇਹਦੇ ਉੱਤੇ ਜਦੋਂ ਇੱਕ ਸਦੀ ਪੁਰਾਣੀ ਪਾਰਟੀ ਕੋਈ ਸਟੈਂਡ ਨਹੀਂ ਲੈਂਦੀ ਗੀ, ਉਨੀ ਦੇਰ ਤੱਕ ਮੈਂ ਚੁੱਪ ਰਹੂੰਗਾ, ਮੈਂ ਸਿਆਸਤ ਤੋਂ ਬਿਲਕੁਲ ਕਿਨਾਰਾ ਕਰਕੇ ਚੱਲਣਾ ਜੀ।
ਝੁੰਡਾ ਕਮੇਟੀ ਨੇ ਰਿਕਮੈਂਡ ਕੀਤਾ ਸੀ ਕਿ ਲੀਡਰ ਬਦਲਿਆ ਜਾਏ?
ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਨਸ਼ਰ ਨਹੀਂ ਸੀ ਕੀਤੀ ਕਿਸੇ ਦੇ ਮੂਹਰੇ, ਪਰ ਭਰੋਸੇਯੋਗ ਸੂਤਰ ਕਹਿੰਦੇ ਵੀ ਲੀਡਰ ਬਦਲਣ ਦੀ ਵੀ ਲੋੜ ਸੀ। ਉਹਦੇ ਵਿੱਚ ਕਈ ਹੋਰ ਜਿਹੜੀਆਂ ਉਹ ਬਦਲਾਅ ਕਰਨ ਦੀ ਗੱਲ ਕਹੀ ਗਈ ਸੀ ਵੀ ਜੇਕਰ ਪਾਰਟੀ ਨੂੰ ਸਰਗਰਮ ਕਰਨਾ, ਜੇਕਰ ਪੈਰਾਂ ਸਿਰ ਕਰਨਾ, ਤੇ ਉਹ ਝੁੰਡਾ ਕਮੇਟੀ ਦੀ ਰਿਪੋਰਟ ਆ ਜਿਹੜੀ ਉਹ ਲਾਗੂ ਹੋਣੀ ਚਾਹੀਦੀ ਆ। ਉਹ ਰਿਪੋਰਟ ਨਸ਼ਰ ਹੀ ਨਹੀਂ ਹੋਈ ਪੂਰੀ ਤਰ੍ਹਾਂ, ਉਹ ਰਿਪੋਰਟ ਦੇ ਉੱਤੇ ਅਮਲ ਤਾਂ ਕੀ ਕਰਨਾ, ਬਾਅਦ ਦੇ ਵਿੱਚ ਮਿੱਟੀ ਪਾ ਦਿੱਤੀ ਗਈ ਉਸ ਰਿਪੋਰਟ ਦੇ ਵਿੱਚ ਲਈ ਕੋਈ ਗੱਲ ਨਹੀਂ ਲਾਗੂ ਹੋਈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਥਿੰਦ ਸਾਹਿਬ ਪਿਛਲੇ ਅਠਤਾਲੀ ਘੰਟੇ ਦੇ ਵਿੱਚ ਕਈ ਥਾਵਾਂ ਤੇ ਕਣੀਆਂ ਪੈਣ ਕਰਕੇ, ਹਨੇਰੀ ਝੱਖੜ ਝੁੱਲਾ ਆਉਣ ਕਰਕੇ ਤਿੰਨ ਚਾਰ ਡਿਗਰੀ ਟੈਂਪਰੇਚਰ ਥੱਲੇ ਰਿਹਾ, ਬਤਾਲੀ, ਤਰਤਾਲੀ, ਸਾਢੇ ਤਰਤਾਲੀ ਡਿਗਰੀ ਤੱਕ ਟੈਂਪਰੇਚਰ ਰਿਹਾ। ਤੇ ਮੌਸਮ ਵਿਭਾਗ ਕਹਿੰਦਾ ਜੀ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਮੌਸਮ ਠੀਕ ਰਹੂਗਾ ਜੀ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।